ਸਬੰਧਿਤ ਮਹਿਕਮਾ ਸੁੱਤਾ, ਸਰਕਾਰ ਨੂੰ ਲੱਗ ਰਿਹਾ ਲੱਖਾਂ ਰੁਪਇਆਂ ਦਾ ਚੂਨਾ। ਸੁੱਤੇ ਹੋਏ ਅਧਿਕਾਰੀਆਂ ਨੂੰ ਜਗਾਉਣ ਦਾ ਯਤਨ ਕਰਦੇ ਅਕਸਰ ਹੀ ਲੋਕ ਮੁੱਦਿਆਂ ਦੀ ਆਵਾਜ਼ ਨੂੰ ਬੁਲੰਦ ਕਰਨ ਵਾਲੇ ਨੰਬਰਦਾਰ ਸੰਤੋਖ ਸਿੰਘ ਬੈਨੀਪਾਲ ਰੋਣੋ ਖੁਰਦ। ਅੱਜ ਖੰਨਾ ਤੋਂ ਮਲੇਰਕੋਟਲਾ ਵਾਲੀ ਮੁੱਖ ਸੜਕ ਤੇ ਲੱਗੀ ਮੋਟੇ ਲੋਹੇ ਦੀ ਸੇਫਟੀ ਰੇਲਿੰਗ ਦੀ ਗੱਲ ਕਰਦਿਆਂ ਪੀਟੀ ਨਿਊਜ਼ ਪੰਜਾਬ ਦੀ ਟੀਮ ਨਾਲ ਜੌੜੇ ਪੁਲ ਤੋਂ ਖੰਨੇ ਵੱਲ ਜਾਂਦਿਆਂ ਯਾਦਗਾਰ ਗੁਰਦੁਆਰਾ ਰਾੜਾ ਸਾਹਿਬ ਜਰਗ ਦੇ ਨੇੜੇ ਅਤੇ ਜੌੜੇ ਪੁਲ ਤੋਂ ਮਲੇਰਕੋਟਲਾ ਵੱਲ ਨੂੰ ਜਾਂਦਿਆਂ ਗੱਜਣ ਮਾਜਰਾ ਸਕੂਲ ਤੱਕ ਟੁੱਟੀ ਸੜਕ ਤੇ ਲੱਗੀ ਮੋਟੇ ਲੋਹੇ ਦੀ ਸੇਫਟੀ ਰੇਲਿੰਗ ਦੀ ਗੱਲ ਕਰਦਿਆਂ ਦੇਖੋ ਕੀ ਹਾਲਾਤ। ਕਈ ਥਾਵਾਂ ਤੋਂ ਪੂਰਾ ਸਫਾਇਆ, ਕਿਤੇ ਇਕੱਲੇ ਪਿੱਲਰ ਹੀ ਨਜ਼ਰ ਆਉਂਦੇ ਹਨ, ਕਿਤੇ ਚੋਰਾਂ ਦੀ ਨਾਕਾਮ ਕੋਸ਼ਿਸ਼ ਕਾਰਨ ਲਟਕੀ ਰੇਲਿੰਗ, ਸਾਰੀਆਂ ਥਾਵਾਂ ਤੋਂ ਖੁੱਲ੍ਹੇ ਨਟ ਬੋਲਟ।
ਜੀ ਜੀ ਔਰ ਰਿਫਲੈਕਟਰ ਜਿਹਾ ਲੱਗਿਆ ਹੋਇਆ ਇੱਥੇ।
ਜੇਕਰ ਗੱਲ ਕਰੀਏ ਇਹ ਰੇਲਿੰਗ ਦੀ, ਤਾਂ ਇਹ ਰੇਲਿੰਗ ਵੀ ਚੋਰਾਂ ਨੇ ਆਥਣ ਸਵੇਰ ਦਾ ਹੀ ਕੰਮ ਆ, ਇਹ ਵੀ ਲੈ ਜਾਣੀ ਆ। ਦੇਖਿਆ ਜਾਵੇ ਤਾਂ ਖੰਨੇ ਤੋਂ ਲੈ ਕੇ ਮਲੇਰਕੋਟਲੇ ਤੱਕ ਤਕਰੀਬਨ ਪੰਤਾਲੀ ਕਿਲੋਮੀਟਰ ਦਾ ਏਰੀਆ ਪੈਂਦਾ, ਜਿਹਦੇ ਅੱਗੇ ਆਲੇ ਦੁਆਲੇ ਥਾਵਾਂ ਤੇ ਰੇਲਿੰਗ ਲੱਗੀ ਹੋਈ ਸੀ। ਥੋੜ੍ਹੀ ਬਹੁਤੀ ਰੇਲਿੰਗ ਰਹਿੰਦੀ ਆ, ਬਾਕੀ ਤਾਂ ਲੈ ਗਏ। ਜੇਕਰ ਗੱਲ ਕਰੀਏ ਤਾਂ ਸਰਕਾਰ ਨੂੰ ਲੱਖਾਂ ਦਾ ਘਾਟਾ ਪਿਆ, ਲੱਖਾਂ ਦਾ ਚੂਨਾ ਲੱਗ ਚੁੱਕਿਆ ਸਰਕਾਰ ਨੂੰ। ਹੁਣ ਦੇਖਣਾ ਵੀ ਇਹ ਜਿਹੜਾ ਚੂਨਾ ਕਿਹੜੇ ਅਧਿਕਾਰੀਆਂ ਤੇ ਕਿਹੜੇ ਕਰਮਚਾਰੀ ਦੀ ਅਣਗਹਿਲੀ ਦੇ ਕਾਰਨ ਲੱਗਿਆ। ਇਸ ਕਰਕੇ ਮੁੱਖ ਮੰਤਰੀ ਸਾਹਿਬ, ਜਿਹੜੇ ਅਧਿਕਾਰੀਆਂ ਤੇ ਕਰਮਚਾਰੀਆਂ ਦੀ ਅਣਗਹਿਲੀ ਦੇ ਨਾਲ ਸਰਕਾਰ ਨੂੰ ਲੱਖਾਂ ਦਾ ਚੂਨਾ ਲੱਗਿਆ, ਉਹ ਅਧਿਕਾਰੀਆਂ ਤੇ ਕਰਮਚਾਰੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਹਾਂਜੀ।
ਦੋਵੇਂ ਪਾਸੇ ਦੇਖ ਲਓ ਜੀ, ਸਿਰੇ ਤੱਕ ਲੱਗੀ ਹੋਈ ਆਹ ਦੋਨਾਂ ਦੋਨਾਂ ਵਜੇ ਆ, ਬਾਕੀ ਸਾਰੀ।
ਨੰਬਰਦਾਰ ਸੰਤੋਖ ਸਿੰਘ ਜੀ ਤੇ ਨੰਬਰਦਾਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਜ ਇੱਧਰ ਤੁਸੀਂ ਰੋਡ ਤੇ ਪਹੁੰਚੇ ਹੋ ਤੇ ਕੀ ਹਾਲਾਤ ਦੇਖਿਆ ਤੇ ਕੀ ਅਣਗਹਿਲੀਆਂ ਦੇਖਦੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇੱਕ ਪਾਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਵੀ ਪੰਜਾਬ ਨੂੰ ਕੈਲੀਫੋਰਨੀਆ ਬਣਾ ਦਾਂਗੇ, ਲੋਕਾਂ ਨੂੰ ਕਸ- ਜਿਹੜੀ ਕਿਸੇ ਵੀ ਕਿਸਮ ਦੀ ਘਾਟ ਨਹੀਂ ਹੋਵੇਗੀ, ਜਿਹੜੇ ਵਿਭਾਗ ਨੇ ਉਹਨਾਂ ਨੂੰ ਸਖਤ ਤੋਂ ਸਖਤ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ। ਜੇਕਰ ਗੱਲ ਕਰੀਏ ਪੰਜਾਬ ਦੇ ਵਿੱਚ ਹੀ ਦੋ ਜ਼ਿਲ੍ਹੇ ਪੈਂਦੇ ਨੇ ਜੀ, ਉਰੇ ਹੱਦਾਂ ਨੇ ਦੋ ਜ਼ਿਲ੍ਹਿਆਂ ਦੀਆਂ, ਜ਼ਿਲ੍ਹਾ ਲੁਧਿਆਣਾ ਤੇ ਜ਼ਿਲ੍ਹਾ ਮਲੇਰਕੋਟਲਾ। ਇਸ ਟਾਈਮ ਅਸੀਂ ਮਲੇਰਕੋਟਲਾ ਦੇ ਬਿਲਕੁਲ ਕੋਲ ਜੌੜੇ ਪੁਲਾਂ ਦੇ ਉੱਪਰ ਖੜ੍ਹੇ ਹਾਂ। ਉਰੇ ਹਾਲਾਤ ਦੇਖ ਲਓ, ਜਿਹੜੀ ਆਲੇ ਦੁਆਲੇ ਰੇਲਿੰਗ ਲੱਗੀ ਹੋਈ ਆ ਸੜਕਾਂ ਦੇ ਆਲੇ ਦੁਆਲੇ, ਉਹ ਰੇਲਿੰਗਾਂ ਦੇ ਜਿਹੜੇ ਆਲੇ ਦੁਆਲੇ ਰੇਲਿੰਗ ਆ, ਇਕੱਲੇ ਖੰਭੇ ਹੀ ਰਹਿ ਗਏ, ਬਾਕੀ ਸਭ ਕੁਝ ਚੋਰ ਲਾਹ ਕੇ ਲੈ ਗਏ। ਜਿਹੜਾ ਮਹਿਕਮਾ ਪੀ ਡਬਲਯੂ ਡੀ, ਉਹਦੇ ਜਿਹੜੇ ਅਧਿਕਾਰੀ ਨੇ, ਕਰਮਚਾਰੀ ਨੇ, ਉਹ ਬਿਲਕੁਲ ਸੁੱਤੇ ਪਏ ਨੇ। ਉਹਨਾਂ ਨੇ ਅੱਜ ਤੱਕ ਕਦੇ ਵੀ ਕਿਸੇ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਕੀਤੀ। ਜੇਕਰ ਗੱਲ ਕਰੀਏ ਤਾਂ ਨਹਿਰ ਦੇ ਆਲੇ ਦੁਆਲੇ ਜਿਹੜੀ ਰੇਲਿੰਗ ਆ, ਉਹ ਬਿਲਕੁਲ ਬਿਲਕੁਲ ਹੀ ਖਤਮ ਆ, ਵੱਡੇ ਵੱਡੇ ਹਾਦਸਿਆਂ ਨੂੰ ਅੰਜਾਮ ਦੀ। ਇਹੀ ਪਤਾ ਲੱਗਦਾ ਵੀ ਹਾਦਸਾ ਵਾਪਰ ਗਿਆ। ਹੁਣ ਤੁਸੀਂ ਆਪੇ ਦੇਖ ਲਓ ਵੀ ਰੇਲਿੰਗ ਹੈ ਨਹੀਂ, ਵਾਲੇ ਇਕੱਲੇ ਖੰਭੇ ਨੇ। ਕਿਸੇ ਵੀ ਟਾਈਮ ਕੋਈ ਵੀ ਵੱਡਾ ਹਾਦਸਾ ਹੋ ਸਕਦਾ, ਜਿਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ।
ਸਰ ਸਾਹਿਬ, ਗੱਲ ਕਰੀਏ ਜਿਹੜਾ ਜੌੜੇ ਪੁਲ ਆ, ਇੱਥੇ ਨਹਿਰੀ ਵਿਭਾਗ ਦਾ ਵੀ, ਉਸ ਤੋਂ ਅੱਗੇ ਰੈਸਟ ਹਾਊਸ ਵੀ ਬਣਿਆ ਹੋਇਆ। ਇਸ ਰੋਡ ਦੀ ਗੱਲ ਕਰੀਏ ਤਾਂ ਇੱਥੋਂ ਚੰਡੀਗੜ੍ਹ ਤੇ ਬਾਕੀ ਤੁਸੀਂ ਗੱਲ ਕਰ ਦਿੱਤੀ ਵੀ ਦੋ ਜ਼ਿਲ੍ਹਿਆਂ ਨੂੰ ਜੋੜਦਾ ਤੇ ਹੋਰ ਵੀ ਕਈ ਜ਼ਿਲ੍ਹਿਆਂ ਦੇ ਨਾਲ ਇਸ ਦਾ ਸੰਪਰਕ ਜੁੜ ਜਾਂਦਾ ਜਾ ਕੇ, ਤੇ ਵੱਡੇ ਤੋਂ ਛੋਟਾ ਅਫਸਰ ਇੱਥੋਂ ਲੰਘਦਾ, ਸਵੇਰੇ ਤੇ ਸ਼ਾਮ ਆਵਾਜਾਈ ਬਣੀ ਰਹਿੰਦੀ ਆ। ਤੇ ਕੀ ਕਹਿਣਾ ਚਾਹੁੰਦੇ ਕਿ ਉਹਨਾਂ ਦਾ ਧਿਆਨ ਨਹੀਂ ਜਾਂਦਾ ਜਾਂ ਕੀ ਕਹੋਗੇ ਇਸ ਬਾਰੇ?
ਦੇਖੋ ਜੀ, ਪੰਜਾਬ ਦੇ ਵਿੱਚ ਤਾਂ ਇੱਕ ਦੇਖਣ ਨੂੰ ਰੋਜ਼ ਮਿਲਦਾ ਅਖਬਾਰਾਂ ਦੇ ਵਿੱਚ ਵੀ, ਸੋਸ਼ਲ ਮੀਡੀਆ ਦੇ ਵਿੱਚ ਵੀ, ਜੇਕਰ ਤੁਸੀਂ ਕੋਈ ਵੀ ਵਿਭਾਗ ਦੀ ਅਣਗਹਿਲੀ ਗਿਣਾਉਂਦੇ ਹੋ ਤਾਂ ਉਹ ਕਹਿੰਦੇ ਨੇ ਸਾਨੂੰ ਤੁਹਾਡੇ ਮਾਧਿਅਮ ਰਾਹੀਂ ਪਤਾ ਲੱਗਿਆ, ਅਸੀਂ ਦੇਖਦੇ ਹਾਂ। ਆਪਣਾ ਪੱਲਾ ਪੰਜਾਬ ਸਰਕਾਰੀ। ਜੇਕਰ ਇਸ ਰੋਡ ਦੀ ਗੱਲ ਕਰੀਏ ਤਾਂ ਉਰੇ ਸੈਂਕੜੇ ਦੀ ਤਾਦਾਦ ਦੇ ਵਿੱਚ ਅਫਸਰ ਤੇ ਕਰਮਚਾਰੀ ਸਵੇਰ ਤੋਂ ਸ਼ਾਮ ਤੱਕ ਲੰਘਦੇ ਨੇ। ਇਹ ਇਕੱਲੇ ਇੱਕ ਵਿਭਾਗ ਦੀ ਨਹੀਂ ਹੈਗੀ ਅਣਗਹਿਲੀ, ਇਹ ਇਕੱਲੇ ਇੱਕ ਵਿਭਾਗ ਦੀ ਅਣਗਹਿਲੀ ਨਹੀਂ, ਇਹ ਪੀਡਬਲਯੂ ਜਿਹੜਾ ਡੀ ਹੈ ਵਿਭਾਗ ਆ ਉਹਦੀ ਅਣਗਹਿਲੀ ਆ, ਨਹਿਰੀ ਵਿਭਾਗ ਦੀ ਅਣਗਹਿਲੀ ਆ। ਜਿਹੜਾ ਐਡਾ ਬੜਾ ਜਿਹੜੀ ਰੇਲਿੰਗ ਆ ਉਹਨੂੰ ਜਿਹੜੇ ਚੋਰ ਨੇ ਚੋਰੀ ਕਰਕੇ ਲੈ ਗਏ, ਦੋਏ ਵਿਭਾਗਾਂ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਬੜੀ ਸ਼ਰਮ ਦੀ ਗੱਲ ਆ। ਜਿਹੜੇ ਅਫਸਰ ਨੇ ਉਹ ਆਪਣੇ ਆਰਾਮ ਦੇ ਨਾਲ ਏਸੀਆਂ 'ਚ ਬਹਿੰਦੇ ਨੇ, ਤੁਰਦੇ ਬਣਦੇ ਨੇ, ਤਨਖਾਹਾਂ ਮਿਲਦੀਆਂ ਨੇ। ਨੁਕਸਾਨ ਕਿਹਦਾ ਹੁੰਦਾ? ਨੁਕਸਾਨ ਸਰਕਾਰ ਦਾ, ਪਬਲਿਕ ਦਾ।
ਮਾਨ ਸਾਹਿਬ ਤਾਂ ਥੋੜ੍ਹੇ ਦਿਨ ਪਹਿਲਾਂ ਇੱਥੇ ਨੀਂਹ ਪੱਥਰ ਰੱਖ ਕੇ ਗਏ, ਸੁਣਿਆ ਸੀ ਵੀ ਜਿਹੜੇ ਸੂਏ ਨੇ ਪਿੰਡਾਂ ਨੂੰ ਪਾਣੀ ਦੇਣ ਵਾਲੇ ਫਸਲਾਂ ਨੂੰ।
ਦੇਖੋ ਦੇਖੋ, ਮਾਨ ਸਾਹਿਬ ਨੂੰ ਤਾਂ ਜੇਕਰ ਥੱਲੇ ਵਾਲੀ ਗੱਲ ਰਿਪੋਰਟ ਆ ਉਹਦੇ ਬਾਰੇ ਤਾਂ ਦੱਸਦਾ ਹੀ ਨਹੀਂ।
ਨਾ ਜਿਹੜੇ ਮਾਨ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ ਆਪਣੇ, ਉਹਨਾਂ ਦੇ ਆਉਣ ਤੋਂ ਪਹਿਲਾਂ ਤਾਂ ਲੇਪਾ ਪੋਚੀ ਕਰ ਦਿੰਦੇ ਨੇ। ਲੇਪਾ ਪੋਚੀ ਕਰਕੇ ਉਹਨਾਂ ਨੂੰ ਦਿਖਾਉਂਦੇ ਨੇ ਵੀ ਸਾਹਿਬ, ਮੁੱਖ ਮੰਤਰੀ ਸਾਹਿਬ, ਸਭ ਕੁਝ ਠੀਕ ਠਾਕ ਆ, ਪਰੰਤੂ ਠੀਕ ਠਾਕ ਨਹੀਂ ਮੁੱਖ ਮੰਤਰੀ ਸਾਹਿਬ। ਜੇਕਰ ਮੌਕੇ ਦੀ ਦੇਖੀਏ ਤਾਂ ਤੁਹਾਨੂੰ ਮੌਕੇ ਦੀ ਹਾਲਾਤ ਦਿਖਾਤੇ, ਤੁਸੀਂ ਦੇਖ ਲਓ, ਖੁਦ ਆਪ ਦੇਖ ਲਓ, ਹੁਣ ਸਾਡੇ ਚੈਨਲ ਦੇ ਰਾਹੀਂ ਦੇਖ ਲਓ, ਤੁਹਾਨੂੰ ਪਤਾ ਲੱਗ ਜੂਗਾ ਵੀ ਹੁੰਦਾ ਕੀ ਆ, ਮਹਿਕਮੇ ਦੇ ਜਿਹੜੇ ਅਧਿਕਾਰੀ ਤੇ ਕਰਮਚਾਰੀ ਨੇ ਕਰਦੇ ਕੀ ਨੇ, ਤਨਖਾਹਾਂ ਕਿਵੇਂ ਲੈਂਦੇ ਨੇ, ਏਸੀਆਂ 'ਚ ਕਿਵੇਂ ਆਰਾਮ ਕਰਦੇ ਨੇ। ਇਹ ਤੁਹਾਨੂੰ ਜਿਹੜੀ ਅੱਜ ਦੀ ਰਿਪੋਰਟ ਆ ਉਹ ਬਿਆਨ ਕਰਦੀ ਹੈ।
ਸਰ, ਇਸ ਜਗ੍ਹਾ ਆਪਾਂ ਜਿੱਥੇ ਖੜ੍ਹੇ ਹਾਂ ਤੇ ਕਿਹੜੀ ਜਗ੍ਹਾ ਜੀ ਇਹ?
ਇਹ ਜੌੜੇ ਪੁਲ ਹੈ ਜੀ, ਜੌੜੇ ਪੁਲ ਹੈ ਜੀ, ਉਰੇ ਮਲੇਰਕੋਟਲਾ ਤੇ ਲੁਧਿਆਣਾ ਜ਼ਿਲ੍ਹੇ ਦੀ ਹੱਦ ਹੈ ਜੀ ਇਹ। ਬਿਲਕੁਲ ਇਹ ਅੰਗਰੇਜ਼ਾਂ ਵੇਲੇ ਬਣਿਆ ਸੀ ਜੌੜੇ ਪੁਲ, ਇਹ ਕਿਹੜਾ ਅੱਜ ਦਾ ਬਣਿਆ ਹੋਇਆ? ਪੰਜਾਬ ਸਰਕਾਰ ਨੇ ਨਹੀਂ ਬਣਾਇਆ, ਕਿਸੇ ਨੇ ਨਹੀਂ ਬਣਾਇਆ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦਾ ਬਣਿਆ ਜੌੜੇ ਪੁਲ।
ਇਹ ਕੀ ਹਾਲਾਤ ਦੇਖਦੇ ਹੋ ਤੁਸੀਂ, ਮੰਦੇ ਹਾਲਾਤ ਨੇ ਜ਼ਿਲ੍ਹੇ ਦੇ ਜਾਂ ਅੱਗੇ ਮਲੇਰਕੋਟਲਾ ਜ਼ਿਲ੍ਹੇ 'ਚ ਦੇਖਦੇ ਹੋ, ਕੀ ਲੱਗਿਆ ਤੁਹਾਨੂੰ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਫਰਕ?
ਦੇਖੋ ਜੀ, ਜ਼ਿਲ੍ਹੇ ਤਾਂ ਦੋਏ ਪੰਜਾਬ 'ਚ ਪੈਂਦੇ ਨੇ, ਹਾਲਾਤ ਦੋਹਾਂ ਦੀ ਮਾੜੇ ਨੇ, ਡੱਕਾ ਦੋ ਹੈ, ਦੋਏ ਜਿਹੜੇ ਜ਼ਿਲ੍ਹਿਆਂ ਦੇ ਅਫਸਰ ਨੇ ਕੋਈ ਨਹੀਂ ਤੋੜਦਾ। ਹੁਣ ਤੁਸੀਂ ਦੇਖ ਲਓ, ਤੁਸੀਂ ਮਲੇਰਕੋਟਲਾ ਜ਼ਿਲ੍ਹੇ ਦੀ ਹੱਦ ਦੇ ਉੱਪਰ ਜਾ ਕੇ ਵੀ ਦੇਖਿਆ ਕਿ ਕੁਛ ਹੋ ਰਿਹਾ, ਲੁਧਿਆਣੇ ਜ਼ਿਲ੍ਹੇ ਦੀ ਹੱਦ 'ਚ ਵੀ ਦੇਖਿਆ। ਦੋਏ ਜ਼ਿਲ੍ਹਿਆਂ ਦੇ ਜਿਹੜੇ ਅਫਸਰ ਨੇ ਤੇ ਕਰਮਚਾਰੀ ਨੇ, ਕੋਈ ਵੀ ਆਪਣੀ ਡਿਊਟੀ ਨੂੰ ਡਿਊਟੀ ਨਹੀਂ ਸਮਝਦਾ।
ਕੀ
ਹਰੇਕ ਆਪੋ ਆਪਣੀ ਜਿਹੜੀਆਂ ਤਨਖਾਹਾਂ ਨੇ ਲੈ ਆਪਣੀਆਂ ਜੇਬ 'ਚ ਪਾਉਂਦਾ, ਏਸੀਆਂ 'ਚ ਬਹਿੰਦਾ, ਆਰਾਮ ਨਾਲ ਆਪਣੇ ਘਰ ਨੂੰ ਚੱਲਦੇ ਵਰਦੇ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹ ਹੁਣ ਤੁਹਾਡੇ ਮਾਧਿਅਮ ਦੇ ਰਾਹੀਂ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਤੋਂ ਮੰਗ ਕਰਦੇ ਹਾਂ, ਕਿਉਂਕਿ ਜਿਹੜੇ ਮਾਨ ਸਾਹਿਬ ਨੇ ਉਹ ਵੀ ਕੋਈ ਬਾਹਰੋਂ ਨਹੀਂ ਆਏ, ਉਹ ਵੀ ਜ਼ਿਲ੍ਹੇ ਸੰਗਰੂਰ ਦੇ ਹੀ ਨੇ, ਉਹ ਵੀ ਇਸ ਸੜਕ ਦੇ ਉੱਪਰ ਜੀ ਅਨੇਕਾਂ ਵਾਰ ਲੰਘਦੇ ਨੇ। ਇਸ ਕਰਕੇ ਮੁੱਖ ਮੰਤਰੀ ਸਾਹਿਬ, ਤੁਹਾਤੋਂ ਅਸੀਂ ਮੰਗ ਕਰਦੇ ਹਾਂ, ਤੁਸੀਂ ਇੱਥੇ ਦੇ ਹਾਲਾਤ ਦੇਖੋ, ਇੱਥੇ ਦੇ ਹਾਲਾਤਾਂ ਨੂੰ ਸੁਧਾਰੋ, ਤਾਂ ਜੋ ਕਿ ਜਿਹੜੇ ਇਹਦਾ ਸੜਕ ਦਾ ਤੇ ਲੋਕਾਂ ਦਾ ਤੇ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਹੋ ਸਕੇ।
ਰੱਬ ਨਾ ਕਰੇ ਉੱਧਰੋਂ ਕੋਈ ਆ ਕੇ ਉੱਥੇ ਮੋਟਰਸਾਈਕਲ ਸਵਾਰ ਜਾਂ ਕੋਈ ਕਾਰ ਵੱਜੇ, ਅਕਸਰ ਆਪਾਂ ਦੇਖਦੇ ਹਾਂ ਜਿਹੜੇ ਸੜਕ ਜਾਂਦਾ ਤੇ ਜਿਸ ਤਰ੍ਹਾਂ ਉਹ ਖੰਭਾ ਵੀ ਇਹੀ ਚੀਜ਼ ਨੂੰ ਦਰਸਾਉਂਦਾ।
ਉਹ ਤੁਹਾਡੀ ਗੱਲ ਬਿਲਕੁਲ ਸਹੀ ਹੈ, ਨੁਕਸਾਨ ਤਾਂ ਲੋਕਾਂ ਦਾ ਹੋਣਾ ਜੀ,
ਵੀ ਇਹ ਅਣਗਹਿਲੀਆਂ ਦੇ ਕਾਰਨ ਹੀ ਹੁੰਦੇ ਆ ਜੀ।
ਅਣਗਹਿਲੀ ਦੇ ਨਾਲ ਹੀ ਹੋਣਾ ਕਿਸੇ ਅਧਿਕਾਰੀ ਤੇ ਕਰਮਚਾਰੀ ਦਾ ਨੁਕਸਾਨ ਨਹੀਂ ਹੋਣਾ, ਨੁਕਸਾਨ ਤਾਂ ਲੋਕਾਂ ਦਾ ਹੋਣਾ। ਇਸ ਕਰਕੇ ਤੁਹਾਡੇ ਮਾਧਿਅਮ ਦੇ ਰਾਹੀਂ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜਾਣੂ ਕਰਾਉਣਾ ਚਾਹੁੰਦੇ ਹਾਂ, ਕਿਉਂਕਿ ਜਿਹੜੇ ਮਾਨ ਸਾਹਿਬ ਨੇ ਕੋਈ ਬਾਹਰੋਂ ਨਹੀਂ ਆਏ ਜੀ, ਉਹ ਵੀ ਸੰਗਰੂਰ ਜ਼ਿਲ੍ਹੇ ਦੇ ਹੀ ਨੇ ਮੁੱਖ ਮੰਤਰੀ ਸਾਹਿਬ। ਇਸ ਸੜਕ ਦੇ ਉੱਪਰ 'ਚ ਵੀ ਉਹ ਵੀ ਅਨੇਕਾਂ ਵਾਰ ਲੰਘਦੇ ਨੇ।
ਪਹਿਲਾਂ ਵੀ ਉਹ ਇੱਥੇ ਹੀ ਲੰਘਦੇ ਰਹੇ ਨੇ, ਉਹਨਾਂ ਨੂੰ ਸਭ ਪਤਾ, ਸਭ ਜਾਣੂ ਨੇ ਜੀ ਉਹ। ਇਸ ਕਰਕੇ ਜਦ ਹੁਣ ਆਉਂਦੇ ਨੇ, ਜਿਹੜੇ ਵਿਭਾਗ ਦੇ ਕਰਮਚਾਰੀ ਨੇ, ਅਧਿਕਾਰੀ ਨੇ, ਉਹ ਲਿਪਾ ਪੋਚੀ ਕਰ ਦਿੰਦੇ ਨੇ, ਮੁੱਖ ਮੰਤਰੀ ਸਾਹਿਬ ਤੱਕ ਤਾਂ ਗੱਲ ਪਹੁੰਚਣੀ ਨਹੀਂ ਦਿੰਦੇ, ਕਿਉਂਕਿ ਜੇ ਮੁੱਖ ਮੰਤਰੀ ਸਾਹਿਬ ਨੂੰ ਪਤਾ ਲੱਗੂ ਤਾਂ ਵਿਭਾਗਾਂ ਦੀ ਪੋਲ ਖੁੱਲੂ। ਇਸ ਕਰਕੇ ਜਿਹੜੇ ਮੁੱਖ ਮੰਤਰੀ ਸਾਹਿਬ ਨੂੰ ਸਾਡੀ ਗੁਜ਼ਾਰਿਸ਼ ਆ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਮੁੱਖ ਮੰਤਰੀ ਸਾਹਿਬ, ਤੁਹਾਨੂੰ ਮੌਕੇ ਦੇ ਹਾਲਾਤ ਦਿਖਾਤੇ, ਤੁਸੀਂ ਅੱਗੇ ਕਾਰਵਾਈ ਕਰਨੀ ਹੈ। ਹੁਣ ਕਾਰਵਾਈ ਕਰਕੇ ਜਿਹੜੇ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰੋ।
ਹਾਂਜੀ।
ਜਿਹੜੇ ਚੋਰ ਨੇ ਉਹ ਸਰਕਾਰਾਂ ਨੂੰ ਤੇ ਪ੍ਰਸ਼ਾਸਨ ਨੂੰ ਟਿੱਚੇ ਆਣਦੇ ਨੇ, ਇਸ ਲਈ ਚੋਰਾਂ ਦੀ ਬੱਲੇ ਬੱਲੇ ਆ ਤੇ ਚੋਰਾਂ ਦਾ ਹੀ ਰਾਜ ਹੈ।
ਲੋਕ ਬੋਲੀਆਂ ਤੇ ਲੋਕ ਗੀਤਾਂ ਦੇ ਵਿੱਚ ਜੌੜੇ ਪੁਲ ਮਸ਼ਹੂਰ ਮੰਨਿਆ ਜਾਂਦਾ, ਜੌੜੇ ਪੁਲਾਂ ਤੇ ਲੜਾਈਆਂ ਹੋਈਆਂ, ਤੇ ਅੱਜ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਪੰਜਾਬ ਦੇ ਵਿੱਚ ਇੱਕ ਬਹੁਤ ਹੀ ਪ੍ਰਚਲਿਤ ਬੋਲੀਆਂ ਵੀ ਨੇ ਤੇ ਗੀਤ ਵੀ ਚੱਲਿਆ ਬਹੁਤ ਪੁਰਾਣਾ। ਆਸ ਮੇਰੇ ਪਿੱਛੇ ਜਿਹੜੀ ਨਹਿਰ ਹੈ, ਇਹਦੇ ਸੰਬੰਧ ਦੇ ਵਿੱਚ ਹੋਇਆ ਸੀ, ਜੌੜੇ ਪੁਲ ਬਣਿਆ ਹੈ, ਜੌੜੇ ਪੁਲਾਂ ਤੇ ਲੜਾਈਆਂ ਹੋਈਆਂ। ਤਾਂ ਅੱਜ ਇੱਥੇ ਕਿਹਾ ਜਾ ਸਕਦਾ ਵੀ ਜੌੜੇ ਪੁਲਾਂ ਤੇ ਰੇਲਿੰਗਾਂ ਟੁੱਟੀਆਂ, ਕਿਉਂਕਿ ਮਸ਼ਹੂਰ ਕਹਾਵਤ ਆ ਇੱਥੇ ਦੀ। ਹੁਣ ਉਹ ਕਹਾਵਤ ਨੂੰ ਜਿਹੜੇ ਚੋਰ ਨੇ ਅੰਜਾਮ ਦੇ ਰਹੇ ਨੇ, ਕਿਉਂਕਿ ਇਹ ਇਸ ਜਗ੍ਹਾ ਤੇ ਆ ਕੇ ਰੇਲਿੰਗਾਂ ਤੋੜ ਤੋੜ ਕੇ ਲੈ ਕੇ ਜਾ ਰਹੇ ਨੇ। ਤੁਸੀਂ ਇਹ ਦੇਖ ਲਓ ਵੀ ਮੈਂ ਤਾਂ ਇਹ ਕਹੂੰਗਾ ਵੀ ਅਧਿਕਾਰੀ ਤੇ ਜਿਹੜੇ ਕਰਮਚਾਰੀ ਨੇ ਬਿਲ ਦੋਏ ਵਿਭਾਗਾਂ ਦੇ ਬਿਲਕੁਲ ਸੁੱਤੇ ਪਏ ਨੇ, ਉਹਨਾਂ ਦਾ ਕਿਸੇ ਵੱਲ ਦਾ ਵੀ ਇਸ ਵੱਲ ਧਿਆਨ ਨਹੀਂ। ਇਸ ਕਰਕੇ ਜਿਹੜੇ ਚੋਰ ਨੇ ਉਹ ਆਪਣੇ ਦਿਨੋਂ ਦਿਨ ਲੁੱਟ ਖਸੁੱਟ ਕਰਕੇ ਮਾਲੋ ਮਾਲ ਹੁੰਦੇ ਜਾ ਰਹੇ। ਇੰਨੀ ਸਾਰੀ ਕਹਿੰਦਾ ਹੋਇਆ ਖਿਮਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇਹ ਬਸ ਹੋਰ ਦੇਖਣ ਨੂੰ ਉਹਦਾ ਦੋ ਸਾਲ ਹੋ ਗਏ ਜੀ। ਇਹਦਾ ਭੈਣ ਚੋਦ ਦੇ ਜਿਨ੍ਹਾਂ ਦੇ ਵਿੱਚ ਕੱਢਣੀ ਸੀ ਉਹ ਵੀ ਲੈ ਗਏ, ਉਹ ਵੀ ਲੈ ਗਏ, ਉਹ ਬਣਾਉਣ ਦੇ।
ਸਤਿ ਸ਼੍ਰੀ ਅਕਾਲ ਜੀ। ਕੀ ਕਰਮ ਸਿੰਘ ਜੀ, ਤੁਸੀਂ ਇੱਥੇ ਕੀ ਜ਼ਮੀਨ ਵਾਹੁੰਦੇ ਹੋ, ਕੀ ਕਰਦੇ?
ਆਹ ਸਾਰੀ ਜ਼ਮੀਨ ਮੇਰੀ ਉਹ ਆ, ਢਾਬਾ ਵੀ ਸਾਡਾ।
ਅੱਛਾ, ਢਾਬਾ ਵੀ ਤੁਹਾਡਾ।
ਹਾਂ।
ਇਹ ਤੁਸੀਂ ਜਿਹੜੀ ਆ ਰੇਲਿੰਗ ਦੇਖਦੇ ਹੋ, ਇਹ ਤੁਹਾਡੇ ਢਾਬੇ ਦੇ ਨੇੜੇ ਨੇੜੇ ਲੱਗੀ ਹੋਈ ਆ। ਅੱਗੇ ਅਸੀਂ ਦੇਖ ਕੇ ਆਏ ਹਾਂ, ਨੰਬਰਦਾਰ ਸਾਹਿਬ ਵੀ ਨਾਲ ਸੀਗੇ, ਤੇ ਢਾਬੇ ਦੇ ਨੇੜੇ ਸਹੀ ਸਲਾਮਤ ਦੇਖੀ ਆ ਅਸੀਂ ਤਾਂ ਅਸੀਂ ਤਾਂ ਕਿਤੇ ਨਹੀਂ
ਹਾਂਜੀ। ਹਾਂ। ਆ ਫਿਰ ਇੱਥੇ ਠੀਕ ਹੈ, ਇੱਥੇ ਬੰਦੇ ਹਰ ਵਕਤ ਰਹਿੰਦੇ ਨੇ।
ਰਹਿੰਦੇ ਨੇ, ਤਾਂ ਕਰਕੇ ਬਚ ਗਈ।
ਉਹ ਵੀ ਮੋਟਰ ਮੇਰੀ ਆ, ਆਹ ਢਾਬਾ ਵੀ ਸਾਡਾ, ਤੇ ਉਹ ਪਹੀ ਬਈ ਸਾਡੀ ਆ,
ਉਹ ਅੱਗੇ ਮੋੜ ਤੇ ਅਕਸਰ ਹੀ ਐਕਸ ਅਕਸਰ ਐਕਸੀਡੈਂਟ ਹੁੰਦੇ ਰਹਿੰਦੇ ਨੇ ਉੱਥੇ
ਉਹ ਵੀ ਸਾਡੀ ਆ ਜ਼ਮੀਨ। ਹਾਂ, ਐਕਸੀਡੈਂਟ ਹੁੰਦੇ ਨੇ।
ਜੀ। ਜੇ ਰੇਲਿੰਗ ਹੋਵੇ ਕੁਛ ਬਚਾਅ ਹੋ ਜਾਵੇ।
ਬਚਾ ਕੇ ਕਾਰ ਰੋਕ ਲੈਂਦਾ, ਕਾਰ ਕੂਰ ਤਾਂ ਰੁਕਦੀ ਹੀ ਰੁਕਦੀ ਆ।
ਹਾਂਜੀ।
ਗੱਡੀ ਤਾਂ ਬੜੀ ਆ ਜਿਹੜੀ, ਉਹ ਤਾਂ ਨਹੀਂ ਰੁਕਦੀ ਹੈ ਮਾਲ ਦੀ ਭਰੀ। ਕਾਰ ਤਾਂ ਰੁਕਦੀ ਆ, ਕਾਰ ਨੂੰ ਨਹੀਂ ਹਿੱਲਣ ਦਿੰਦੀ ਇਹ।
ਜੀ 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 ਜੀ।
ਨਸ਼ਾ ਤਾਂ ਜੀ ਉਹ ਇੰਨਾ ਧੁੱਤ ਹੋਏ ਹੁੰਦੇ ਨੇ, ਗੱਲਾਂ ਹੀ ਛੱਡ ਦੇ। ਬੰਦਾ ਇੱਕ ਦਾ ਦੋ ਵੀ ਨਹੀਂ ਲਵੇ ਲੱਗ ਸਕਦੇ ਉਹਨਾਂ ਦੇ, ਤਾਂ ਉਹਨਾਂ ਤਾਂ ਮਰਨਾ ਹੀ ਹੁੰਦਾ। ਆਹ ਤਾਂ ਰਾੜਾਂ ਮਾਰਦੇ ਨੇ, ਫਿਰ ਬੰਦਾ ਕੀ ਕਰੂਗਾ ਉੱਥੇ?